ਕਹਿੰਦਾ ਯਾਰ ਬੀਜੇਪੀ ਦਾ ਬੰਦਾ ਆਇਆ ਤਾਂ ਸਿਰਫ ਆਪਣੇ ਲੋਕਾਂ ਨੂੰ ਸਮਝ ਨਹੀਂ ਲੱਗ ਰਹੀ, ਪਤਾ ਨਹੀਂ ਹੁਣ ਆਹ ਸਿੱਧਾ ਸ਼ਰੇਆਮ ਸ਼ੋਅ ਹੋ ਗਿਆ ਭਾਈ ਆਜ਼ਾਦ ਕਿਉਂ ਖੜਿਆ ਇਹ।
ਬਾਈ ਇਹ ਗੱਲ ਜੇ ਮੈਂ ਕਹੂੰਗਾ ਨਾ ਤਾਂ ਲੋਕ ਕਹਿਣਗੇ ਜਾਣ ਕੇ ਕਹਿੰਦਾ।
ਹਾਂ।
ਬਾਈ ਖਾਤਾ ਆਏ ਨਹੀਂ ਨਾ ਖੁੱਲ ਸਕਦਾ।
ਹੂੰ।
ਹੁਣ ਬੈਂਕ ਨੂੰ ਕਿਵੇਂ ਪਰਮਿਸ਼ਨ ਮਿਲੂ? ਜੇ ਮੈਨੂੰ ਨਹੀਂ ਮਿਲਦੀ ਤਾਂ ਬੈਂਕ ਨੂੰ ਕਿਵੇਂ ਪਰਮਿਸ਼ਨ ਮਿਲ ਜੂ ਅੰਦਰ ਜਾ ਕੇ ਫਾਰਮ ਸਾਈਨ ਕਰਾਉਣ ਦੀ?
ਬਾਈ ਇੱਥੇਓ ਤੂੰ ਆ, ਇੱਥੇਓ ਮੈਂ ਆ, ਦੇਖ ਲਈ ਤੇਰੇ ਸਾਹਮਣੇ ਸਾਰਾ ਕੁਝ ਹੋ ਜਾਣਾ।
ਹਜੇ ਤੱਕ ਬੀਜੇਪੀ ਨੇ ਬੰਦਾ ਨਹੀਂ ਖੜਾ ਕੀਤਾ ਉੱਥੋਂ।
ਬਿਲਕੁਲ ਸਹੀ ਗੱਲ ਆ ਯਾਰ, ਸਿੱਧਾ ਸ਼ਰੇਆਮ ਸ਼ੋਅ ਹੋ ਰਿਹਾ ਬਾਈ, ਸਿੱਧਾ ਸ਼ਰੇਆਮ ਸ਼ੋਅ ਹੋ ਰਿਹਾ ਵੀ ਭਾਈ ਇਹ ਬੰਦਾ ਉਹਨਾਂ ਦਾ। ਜੇ ਇੰਨੇ ਚੱਜ ਦਾ ਬੰਦਾ ਜਿਵੇਂ ਪੰਥਕ ਪਾਰਟੀ ਦੂਈ ਕਹਿੰਦੇ ਨੇ ਸਿਮਰਜੀਤ ਮਾਨ ਦੀ, ਉਹਨੇ ਕਿਉਂ ਟਿਕਟ ਨਹੀਂ ਦਿੱਤੀ ਇਹਨੂੰ?
ਮਿਹਣਾ ਹੀ ਲਾਉਣਾ ਆਪਦੇ ਸਿਰੋਂ ਪਿਛਲਾ ਬੀਬੀ ਖਾਲੜਾ ਵਾਲਾ।
ਹਾਂ ਨਹੀਂ ਸਹੀ ਗੱਲ ਆ, ਸਹੀ ਗੱਲ ਆ, ਇਹ ਤਾਂ ਮਤਲਬ ਮੈਂ ਮੰਨਦਾ।
ਇਹ ਜਿੱਤਣ ਨਾਲ ਸਿਰਫ ਇੱਕ ਫਾਇਦਾ ਹੋਣਾ, ਇੱਕ ਤਾਂ ਐਨਐਸਏ ਟੁੱਟ ਜੂਗੀ ਸਾਰਿਆਂ ਦੀ, ਤੇ ਦੂਜਾ ਜਿਹੜੇ ਇੱਥੇ ਤੀਹ ਅੰਮ੍ਰਿਤਸਰ ਜੇਲ੍ਹ 'ਚ ਬੈਠੇ ਆ ਉਹਨਾਂ ਦੀਆਂ ਜ਼ਮਾਨਤਾਂ ਹੋ ਜਾਣਗੀਆਂ।
ਹਾਂ। ਹਾਂ। ਹਾਂ।
ਨਹੀਂ ਯਾਰ ਬਾਈ ਪੇਪਰ ਭਰਨ ਪਤਾ ਕੀ ਆ, ਉਹ ਲੀਗਲ ਟਰਮਸ ਆ।
ਹਾਂ।
ਜਦੋਂ ਉਹਦੇ ਕੋਲੇ ਖਾਤਾ ਹੀ ਹੈ ਨਹੀਂ, ਸਭ ਤੋਂ ਪਹਿਲੀ ਗੱਲ ਕਹਿੰਦਾ ਮੇਰੇ ਕੋਲੇ, ਉਹਨੇ ਡਿਨਾਈ ਕਰਤਾ।
ਹੂੰ। ਹੂੰ।
ਹੁਣ ਇਹਦੇ ਨਾਲ ਖਾਤਾ ਲੱਗੂਗਾ, ਇਸ 'ਚ ਗਵਰਨਮੈਂਟ ਦਾ ਤਾਂ ਕੋਈ ਕਸੂਰ ਨਹੀਂ ਨਾ।
ਹਾਂ ਹਾਂ।
ਟੈਕਨੀਕਲ ਟਰਮਸ ਆ ਇਹ। ਹੁਣ ਜਿਹੜਾ ਇਲੈਕਸ਼ਨ ਦਾ ਖਰਚਾ ਉਹ ਇੱਕ ਖਾਤੇ 'ਚੋਂ ਹੋਣਾ, ਉਸ 'ਚ ਹੀ ਪੈਸੇ ਆਉਣੇ, ਉਹ 'ਚੋਂ ਹੀ ਖਰਚਾ ਹੋਣਾ।
ਹੂੰ।
ਜਿਹੜਾ ਕਰੋੜ ਰੁਪਇਆ ਲੱਗਦਾ ਇਲੈਕਸ਼ਨ ਤੇ, ਉਹਦੇ ਕੋਲ ਕਹਿੰਦਾ ਮੇਰੇ ਕੋਲ ਖਾਤਾ ਹੈ ਨਹੀਂ।
ਹਾਂ। ਹਾਂ। ਹੂੰ।
ਹੁਣ ਇਸ 'ਚ ਗਵਰਨਮੈਂਟ ਨੇ ਤਾਂ ਕੁਝ ਨਹੀਂ ਕੀਤਾ।
ਇਹ 'ਚ ਫਿਰ ਐਸਜੀਪੀਸੀ ਕਰੂਗੀ ਨਾ
ਕੀ
ਇਹ ਤੇ ਖਰਚਾ ਸਾਰੇ ਤੇ ਜਿੰਨੀ ਵੀ ਕੈਂਪਿੰਗ ਕਰਨਗੇ।
ਨਹੀਂ ਵੀਰੇ, ਉਹ ਨਹੀਂ ਕਰ ਸਕਦੇ। ਆਪ ਕੈਂਡੀਡੇਟ ਨੂੰ ਆਪਦੇ ਖਾਤੇ ਖਾਤੇ ਚੋਂ ਕਰਨਾ, ਖਾਤਾ ਦੇਣਾ ਪੈਂਦਾ ਯਾਰ ਇੱਕ ਫਾਰਮਾਂ ਦੇ ਨਾਲ,
ਅੱਛਾ ਓਕੇ, ਸਮਝ ਗਿਆ ਮੈਂ, ਹਾਂ ਠੀਕ ਆ ਠੀਕ ਆ।
ਜ਼ਰੂਰੀ ਆ ਉਹ।
ਹਾਂ, ਫਿਰ ਖਾਤਾ ਖੁਲਾ ਦੇਣਾ ਇਹਦਾ ਯਾਰ, ਬੰਦਾ ਡਾਇਰੈਕਟ ਤਾਂ ਸ਼ੋਅ ਹੋ ਰਿਹਾ ਵੀ ਇਸ ਟਾਈਮ ਏਜੰਸੀਆਂ ਦਾ ਬੰਦਾ ਡਾਇਰੈਕਟ ਤਾਂ ਸ਼ੋਅ ਹੋ ਰਿਹਾ ਹੈ।
ਬਾਈ ਖਾਤਾ ਆਏ ਨਹੀਂ ਨਾ ਖੁੱਲ ਸਕਦਾ।
ਹੂੰ।
ਹੁਣ ਬੈਂਕ ਨੂੰ ਕਿਵੇਂ ਪਰਮਿਸ਼ਨ ਮਿਲੂ? ਜੇ ਮੈਨੂੰ ਨਹੀਂ ਮਿਲਦੀ ਤਾਂ ਬੈਂਕ ਨੂੰ ਕਿਵੇਂ ਪਰਮਿਸ਼ਨ ਮਿਲ ਜੂ ਅੰਦਰ ਜਾ ਕੇ ਫਾਰਮ ਸਾਈਨ ਕਰਾਉਣ ਦੀ?
ਬਾਈ ਇੱਥੇਓ ਤੂੰ ਆ, ਇੱਥੇਓ ਮੈਂ ਆ, ਦੇਖ ਲਈ ਤੇਰੇ ਸਾਹਮਣੇ ਸਾਰਾ ਕੁਝ ਹੋ ਜਾਣਾ।
ਨਹੀਂ ਨਹੀਂ, ਮੈਂ ਤੁਹਾਨੂੰ ਟੈਕਨੀਕਲ ਗੱਲਾਂ ਦੱਸੀਆਂ ਨਾ ਨਾ ਵੀ ਫਿਰ ਸਾਬਤ ਕਿੱਧਰ ਨੂੰ ਹੁੰਦੀਆਂ ਗੱਲਾਂ।
ਹੂੰ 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 ਹੂੰ।
ਮੈਨੂੰ ਪਰਮਿਸ਼ਨ ਨਹੀਂ ਮਿਲ ਰਹੀ ਐਜ਼ ਅ ਵਕੀਲ ਵਜੋਂ ਵੀ, ਤੇ ਬੈਂਕ ਨੂੰ ਪਰਮਿਸ਼ਨ ਮਿਲ ਗਈ ਉੱਥੇ ਜਾ ਕੇ ਖਾਤਾ ਖੁਲਾਉਣ ਦੀ।
ਬਿਲਕੁਲ ਸਹੀ ਗੱਲ ਆ ਭਾਈ, ਪਰ ਆਪਣੇ ਲੋਕ ਕਿਉਂ ਨਹੀਂ ਸਮਝਦੇ ਯਾਰ ਗੱਲਾਂ ਇਹ?
ਹਜੇ ਤੱਕ ਬੀਜੇਪੀ ਨੇ ਬੰਦਾ ਨਹੀਂ ਖੜਾ ਕੀਤਾ ਉੱਥੋਂ।
ਬਿਲਕੁਲ ਸਹੀ ਗੱਲ ਆ ਯਾਰ, ਸਿੱਧਾ ਸ਼ਰੇਆਮ ਸ਼ੋਅ ਹੋ ਰਿਹਾ ਬਾਈ, ਸਿੱਧਾ ਸ਼ਰੇਆਮ ਸ਼ੋਅ ਹੋ ਰਿਹਾ ਵੀ ਭਾਈ ਇਹ ਬੰਦਾ ਉਹਨਾਂ ਦਾ। ਜੇ ਇੰਨੇ ਚੱਜ ਦਾ ਬੰਦਾ ਜਿਵੇਂ ਪੰਥਕ ਪਾਰਟੀ ਦੂਈ ਕਹਿੰਦੇ ਨੇ ਸਿਮਰਜੀਤ ਮਾਨ ਦੀ, ਉਹਨੇ ਕਿਉਂ ਟਿਕਟ ਨਹੀਂ ਦਿੱਤੀ ਇਹਨੂੰ?
ਹਾਂ ਨਹੀਂ, ਹਾਂ ਹਾਂ, ਲੈਤੀ ਨਹੀਂ ਉਹਨੇ।
ਉਹ ਕਹੀ ਜਾਂਦਾ ਮੈਂ ਟਿਕਟ ਦੇਣ ਨੂੰ ਤਿਆਰ ਸੀ, ਕਹਿੰਦਾ ਦਿੱਤੀ ਨਹੀਂ ਇਹਨੇ। ਹਾਂ ਹੁਣ ਤੁਸੀਂ ਆਪੇ ਦੇਖ ਲਓ ਹਿਸਾਬ ਕਿਤਾਬ ਲਾ ਕੇ ਵੀ ਕੀ ਆ। ਆਪਣੇ ਲੋਕਾਂ ਨੂੰ ਹਜੇ ਤੱਕ ਇਹ ਸਮਝ ਨਹੀਂ ਲੱਗੀ ਵੀ ਕਿਹੜੀ ਗੇਮ ਕੀ ਪਾ ਰਹੇ ਨੇ ਬੰਦੇ ਇਹ।
ਕਈ ਕੁਛ ਆ ਇੱਥੇ, ਕਈ ਕੁਛ ਚੱਲੀ ਜਾਂਦਾ।
ਹੂੰ। ਸਹੀ ਗੱਲ ਆ, ਸਹੀ ਗੱਲ ਆ। ਹੋਰ ਸੁਣਾ ਬਾਈ, ਨਵੀਂ ਤਾਜੀ ਕਾਇਮ ਆ?
ਹੁਣ ਵਿੱਚ ਉਹ ਉਹਨਾਂ ਨੂੰ ਆਏ ਆ ਮੇਰੇ ਤੋਂ ਵੀ ਵੀ ਇਹ ਨਾ ਹੀ ਇੱਥੇ ਆਵੇ।
ਇਹਨਾਂ ਨੂੰ ਬਾਈ ਡਰ ਆ, ਸਮਝਦਾ ਨਾ ਗੱਲ, ਵੀ ਕੁਛ ਇਹੋ ਜਿਹਾ ਕੋਈ ਨਿਕਲ ਨਾ ਜਾਵੇ ਮੂੰਹ ਦੇ ਵਿੱਚੋਂ ਵੀ ਕਿਤੇ ਹੋਰੇ ਗੇਮ ਪੈ ਜਾਵੇ।
ਹਾਂ ਵੀ ਇਹ, ਹਾਂ ਉਹ ਮੈਨੂੰ ਉਹਨਾਂ ਨਾਲ ਆਏ ਆ ਵੀ ਇਹ ਨਾ ਹੀ ਆਇਆ ਕਰੇ।
ਹਾਂ ਆ ਹੁਣ ਹਰਪਾਲ ਦੇ ਤੁਸੀਂ ਬਿਆਨ ਸੁਣੇ ਹੋ ਜਿਹੜਾ ਆਪਣੇ ਉਹ ਖੜਿਆ ਸੀ ਖਡੂਰ ਸਾਹਿਬ ਦੇ ਉੱਤੋਂ,
ਨਹੀਂ, ਮੈਂ ਨਹੀਂ ਸੁਣੇ।
ਤੁਹਾਨੂੰ ਬਾਅਦ ਚ ਮੈਂ ਸੈਂਡ ਕਰੂੰ ਬਿਆਨ, ਸੁਣ ਕੇ ਦੇਖਿਓ। ਬੰਦਾ ਕਹਿ ਰਿਹਾ, ਕਹਿੰਦਾ ਪੰਥ ਪਿੱਛੇ, ਕਹਿੰਦਾ ਜੇ ਮੇਰੀ ਜਾਨ ਵੀ ਜਾਣੀ ਪਈ, ਕਹਿੰਦਾ ਮੈਂ ਬੰਦੀ ਸਿੰਘ ਉਹ ਵੀ ਛੁਡਾ ਲੂੰ।
ਹੂੰ, ਹੂੰ, ਹੂੰ। ਨਹੀਂ ਬਾਈ, ਗੱਲ ਆਏ ਆ ਹੁਣ ਜੇ ਟੈਕਨੀਕਲੀ ਲੜਾਈ ਲੜਨੀ, ਆਪਾਂ ਕਹਿੰਦੇ ਅੰਮ੍ਰਿਤਪਾਲ ਸਟਰੋਂਗ ਆ, ਲੜ ਸਕਦਾ, ਪਰ ਫਿਰ ਮਦਰ ਕਿਹੜੀ ਕਪੈਸਿਟੀ 'ਚ ਲੜੂਗੀ?
ਯਾਰ ਹਾਂ ਹੂੰ ਤੇ ਮਦਰ ਫਿਰ ਉਹ ਤਾਂ ਫਿਰ ਪਿੰਡ ਵਾਲੀ ਗੱਲ ਹੋ ਗਈ ਨਾ ਵੀ ਸਰਪੰਚ ਮੇਰੀ ਮਾਂ ਬਣ ਗਈ, ਮੂਹਰੇ ਪ੍ਰਧਾਨਗੀ ਉਹਦੇ ਮੁੰਡੇ ਦੀ ਚੱਲਦੀ ਆ।
ਹਾਂ, ਆ, ਨਹੀਂ ਨਹੀਂ, ਮੁੰਡੇ ਦੀ ਥੋੜੀ ਹੈ ਚੱਲਣੀ, ਮੁੰਡਾ ਤਾਂ ਅੰਦਰ ਹੀ ਆ ਫਿਰ।
ਨਹੀਂ, ਕਹਿਣ ਦਾ ਮਤਲਬ ਇਹ ਆ ਦੂਏ ਦੀ ਚਲਾ ਦੂ।
ਤੇ ਫੇਰ ਜਿਹੜਾ ਫੇਰ ਤਾਂ ਜਿਹੜਾ ਲਾਇਕ ਬੰਦਾ ਉਹਨੂੰ ਖੜਾ ਕਰੋ, ਫਿਰ ਤੁਸੀਂ ਪੰਥ ਦਾ ਤਾਂ ਮਜ਼ਾਕ ਹੀ ਬਣਾਤਾ ਯਾਰ।
ਹਾਂ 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 ਹਾਂ,
ਆਏ ਥੋੜੀ ਆ ਵੀ ਜੇ ਤੁਹਾਡੇ ਨਾਲ ਪੰਥ ਖੜਾ ਤਾਂ ਤੁਸੀਂ ਕਦੋਂ ਅਸੀਂ ਘਰੇ ਹੀ ਰੱਖਣੀ ਆ ਸੀਟ।
ਬਸ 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 ਬਸ। ਇਹ ਤਾਂ ਹੁਣ ਅਸੀਂ ਗੱਲ ਛੇੜਾਂਗੇ ਨਾ, ਇਹ ਮਰ ਜਾ ਹੋਣ ਤੇ ਸਹੀ, ਇੱਕ ਵਾਰ ਕਲੀਅਰ ਹੋਣ ਦੇ ਪੇਪਰ ਆ। ਚੌਦਾਂ ਤਰੀਕ ਨੂੰ ਮੈਂ ਕਿਹਾ ਨੋਮੀਨੇਟ ਹੋ ਜਾਣੇ ਦਾ ਨਾ।
ਨਹੀਂ, ਤੈਨੂੰ ਮੈਂ ਦੋ ਦੋ ਕੁ ਦਿਨਾਂ ਚ ਦੱਸ ਦੂੰਗਾ ਕਹਾਣੀ ਕੀ ਹੈਗੀ।
ਮੈਨੂੰ ਵੀ ਕੇ ਫੋਨ ਕਰਕੇ ਦੱਸੀ ਜ਼ਰੂਰ ਵੀਰੇ ਮਨਦੀਪ।
ਹਾਂ ਹਾਂ, ਦੋ ਦੋ ਦਿਨ ਦੇ ਦਿਓ ਮੈਨੂੰ।
ਹਾਂ, ਚੌਦਾਂ ਤਰੀਕ ਤੱਕ ਕਹਿੰਦੇ, ਚੌਦਾਂ ਤਰੀਕ ਨੂੰ ਨੋਮੀਨੇਟ ਹੋ ਜਾਣਾ ਸਾਰਾ ਕੁਝ, ਕਹਿੰਦਾ ਖਤਮ ਹੋ ਤੋਂ ਬਾਅਦ ਚੀਜ਼ ਫਿਰ।
ਚੌਦਾਂ ਤਰੀਕ ਤੱਕ ਨੋਮੀਨੇਸ਼ਨ ਅੱਜ ਸ਼ੁਰੂ ਹੋ ਗਈ ਆ।
ਬਸ ਠੀਕ ਆ, ਓਕੇ ਆ।
ਇਹਨਾਂ ਕੋਲੇ ਹਜੇ ਖਾਤਾ ਹੈ ਨਹੀਂ ਅੱਜ ਦੀ ਡੇਟ 'ਚ।
ਹਾਂ ਹੂੰ
ਵੋਟ ਇਹਨਾਂ ਨੇ ਕਢਾ ਲਈ ਆ, ਵੋਟ ਵੂਟ ਸਾਰਾ ਕੁਝ ਹੈਗਾ।
ਹਾਂ। ਕੀ ਚਾਂਸ ਬਾਈ ਕੀ ਲੱਗਦੇ ਤੈਨੂੰ?
ਇਹਨਾਂ ਨੇ ਨਾ ਵੋਟ ਪਹਿਲਾਂ ਹੀ ਕਢਾਈ ਬੈਠੇ ਸੀ ਇਹ।
ਲੱਗਦਾ ਵੀ ਖਡੂਰ ਸਾਹਿਬ ਤੋਂ, ਖਡੂਰ ਸਾਹਿਬ ਤੋਂ ਚਾਂਸ ਲੱਗਦੇ ਤੈਨੂੰ ਬਾਈ ਇਹਦੇ?
ਹੈਂ, ਜਮਾ ਸੌ ਪਰਸੈਂਟ।
ਹਾਂ, ਓਕੇ ਆ, ਓਕੇ ਆ, ਫਿਰ ਤਾਂ ਓਕੇ ਆ।
ਲੋਕਾਂ ਨੇ ਤਾਂ ਇੱਕ ਮਿਹਣਾ ਹੀ ਲਾਉਣਾ ਆਪਦੇ ਸਿਰੋਂ ਵੀ ਪਿਛਲਾ ਬੀਬੀ ਖਾਲੜਾ ਵਾਲਾ।
ਹਾਂ, ਨਹੀਂ ਸਹੀ ਗੱਲ ਆ, ਸਹੀ ਗੱਲ ਆ, ਇਹ ਤਾਂ ਮਤਲਬ ਮੈਂ ਮੰਨਦਾ। ਪਰ ਕਰੂ ਕੀ ਪਤੰਦਰ, ਜਿਹੜੇ ਬਿਆਨ ਦਿੱਤੇ ਹੋਏ ਨੇ ਏਜੰਸੀਆਂ ਮੂਹਰੇ ਬੈਠ ਬੈਠ ਕੇ ਕਿਹਾ ਹੋਇਆ ਇਹਨੇ, ਇਟਲੀ ਚੋਂ ਮੁੰਡਾ ਵੀ ਚੁਕਾਇਆ ਹੋਇਆ ਇੱਥੋਂ ਇੱਕ।
ਯਾਰ ਬਾਈ, ਉਹ ਉਹ ਇਹ ਇਹ ਬਾਹਰ ਨਹੀਂ ਆਉਂਦਾ,
ਹੂੰ
ਇਹ ਜਿੱਤ ਕੇ ਵੀ ਬਾਹਰ ਨਹੀਂ ਆਉਣਾ।
ਹੂੰ ਬਾਈ ਇਹਦੇ ਬਿਆਨਾਂ ਨਾਲ ਅੰਮ੍ਰਿਤਪਾਲ ਨੇ ਜਦ ਏਜੰਸੀ ਨੂੰ ਤੋਂ ਬਿਆਨ ਲਿੱਤੇ ਨੇ, ਇੱਥੇ ਇਟਲੀ ਤੋਂ ਮੁੰਡਾ ਚੁਕਾਇਆ ਇਹਨਾਂ ਨੇ,
ਆਏ ਆ ਜਿਹੜੇ ਕਿੱਥੋਂ,
ਇਟਲੀ ਤੋਂ ਇੱਥੋਂ।
ਉਹ ਕਿਵੇਂ?
ਉਹ ਮੈਂ ਤੁਹਾਨੂੰ ਵੀਡੀਓ ਸੈਂਡ ਕਰੂੰਗਾ ਰਾਵ ਵਾਲੇ ਏਜੰਟ ਦੀ, ਉਹਦੀ ਉਹ ਕੀਤੀ, ਉਹਦੀ ਆਡੀਓ ਲੌਗ ਲੀਕ ਹੋਈ ਆ ਉਹਦੀ।
ਨਹੀਂ, ਮੈਂ ਤੁਹਾਨੂੰ ਦੱਸਦਾ, ਇਹਦੇ ਜਿੱਤਣ ਨਾਲ ਸਿਰਫ ਇੱਕ ਫਾਇਦਾ ਹੋਣਾ, ਇੱਕ ਤਾਂ ਐਨਐਸਏ ਟੁੱਟ ਜੂਗੀ ਸਾਰਿਆਂ ਦੀ, ਤੇ ਦੂਜਾ ਜਿਹੜੇ ਇੱਥੇ ਤੀਹ ਅੰਮ੍ਰਿਤਸਰ ਜੇਲ੍ਹ 'ਚ ਬੈਠੇ ਆ ਉਹਨਾਂ ਦੀਆਂ ਜ਼ਮਾਨਤਾਂ ਹੋ ਜਾਣਗੀਆਂ।
ਹਾਂ ਹਾਂ ਹਾਂ।
ਇਹ ਫਾਇਦਾ ਮੈਂ ਇਸ ਕਰਕੇ ਲੱਗਿਆ ਹੋਇਆ।
ਪਰ ਮਨਦੀਪ ਵੀਰੇ ਮੈਨੂੰ ਤਾਂ ਲੱਗਦਾ ਨਹੀਂ ਹੈਗਾ ਇਹ ਤੇ ਗੱਲ, ਤੂੰ ਚੱਲ ਮੇਰੇ ਨਾਲ ਵੱਧ ਐਕਸਪੀਰੀਅੰਸ ਤੈਨੂੰ, ਤੂੰ ਵਕੀਲ ਆ, ਪਰ ਮੈਨੂੰ ਨਹੀਂ ਲੱਗਦਾ ਵੀ ਜਿਹੜੇ ਬਾਕੀ ਨਾਲ ਦੇ ਬੰਦੇ ਹੋਣਗੇ ਬਾਹਰ ਆਉਣਗੇ ਉਹ ਐਨਐਸ ਤਰਾ ਕੇ।
ਨਹੀਂ, ਉਹ ਤੀਹ ਤੀਹ ਜਿਹੜੇ ਅੰਮ੍ਰਿਤਸਰ ਜੇਲ੍ਹ 'ਚ ਉਹਨਾਂ ਦੀਆਂ ਜ਼ਮਾਨਤਾਂ ਹੋ ਜਾਣਗੀਆਂ।
ਹੂੰ ਚਲੋ ਕਹਿੰਦੇ ਤਾਂ ਹੈਗੇ, ਦੇਖਦੇ ਆ।
ਹੂੰ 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 ਉਹਨਾਂ ਦੀਆਂ ਹੋ ਹੋਣ ਲੱਗ ਜਾਣਗੀਆਂ ਵੀ ਜ਼ਮਾਨਤਾਂ।
ਹੂੰ ਤੇ ਅੰਮ੍ਰਿਤਪਾਲ ਦਾ ਕੋਈ ਚਾਂਸ ਨਹੀਂ ਹੈਗਾ।
ਨਹੀਂ, ਉਹਦਾ ਨਹੀਂ, ਕਿਉਂਕਿ ਉਹਦੇ ਤੇ ਕੇਸ ਚੱਲੂਗਾ ਨਾ। ਜੇ ਹੁਣ ਦੂਜੇ ਡੇਢ ਡੇਢ ਸਾਲ ਕੱਟ ਗਏ ਕੈਦ, ਇਹਨੂੰ ਕਿਵੇਂ ਡੇਢ ਸਾਲ ਤੋਂ ਪਹਿਲਾਂ ਕੱਢ ਦੇਣਗੇ?
ਹੂੰ ਉਹ ਤਾਂ ਹੈ, ਗੱਲ ਸਹੀ ਆ। ਹੈਗਾ ਤਾਂ ਯਾਰ ਬੀਜੇਪੀ ਦਾ ਬੰਦਾ ਆਇਆ ਤਾਂ ਸਿਰਫ ਆਪਣੇ ਲੋਕਾਂ ਨੂੰ ਸਮਝ ਨਹੀਂ ਲੱਗ ਰਹੀ, ਪਤਾ ਨਹੀਂ ਹੁਣ ਸਿੱਧਾ ਸ਼ਰੇਆਮ ਸ਼ੋਅ ਹੋ ਗਿਆ ਭਾਈ ਆਜ਼ਾਦ ਕਿਉਂ ਖੜਿਆ ਇਹ।
ਬਾਈ ਇਹ ਗੱਲ ਜੇ ਮੈਂ ਕਹੂੰਗਾ ਨਾ ਤਾਂ ਲੋਕ ਕਹਿਣਗੇ ਜਾਣ ਕੇ ਕਹਿੰਦਾ।
ਹਾਂ, ਨਹੀਂ ਇਹ ਗੱਲ ਅਸੀਂ ਕਹਾਂਗੇ, ਫਿਕਰ ਨਾ ਕਰ ਤੂੰ, ਕੋਈ ਗੱਲ ਨਹੀਂ, ਅਸੀਂ ਤਾਂ ਕਹਿ ਵੀ ਰਹੇ ਹੁਣ ਤੱਕ।
ਨਹੀਂ, ਮੈਂ ਮੈਂ ਜੇ ਇਹ ਗੱਲ ਕਹਿੰਦਾ ਨਾ ਤਾਂ ਮੇਰੇ ਤੇ ਗੱਲ ਆ ਜਾਣੀ ਵੀ ਮਨਦੀਪ ਜਾਣ ਕੇ ਗੱਲ ਕਰਦਾ ਹੈ।
ਸਹੀ ਗੱਲ ਆ, ਸਹੀ ਗੱਲ ਆ।
ਚੱਲ ਕੋਈ ਨਾ ਮਨਦੀਪ ਵੀਰੇ, ਕਰਾਂਗੇ ਫ੍ਰੀ ਹੋ ਕੇ ਗੱਲ, ਫਿਰ ਮੈਨੂੰ ਕਰ ਦਿਓ ਕੋਈ ਰਵੀ ਬਣ ਕੇ ਗੱਲਬਾਤ, ਠੀਕ ਆ? ਓਕੇ ਕਰ ਦਿਓ ਉਹਦਾ।
ਮੈਂ ਇਹ ਤੁਹਾਨੂੰ ਦੱਸਤੀ ਗੱਲ ਵੀ ਇਹਦੇ ਚਾਂਸ ਹੈਗੇ ਆ ਵੀ ਇਹਨੂੰ ਉੱਥੋਂ ਨਾ ਮਿਲੇ, ਉਹ ਇਹਨੂੰ ਫਾਰਮ ਨਾ ਭਰਨ ਦੇਣ, ਕਿਉਂਕਿ ਟੈਕਨੀਕਲ ਟੈਕਨੀਕਲੀ ਤਾਂ ਸਾਰਾ ਕੁਝ ਪੂਰਾ ਹੋਣਾ ਚਾਹੀਦਾ ਨਾ।
ਹੂੰ।
ਇਹਦੇ ਕੋਲ ਖਾਤਾ ਹੈ ਨੀ।
ਹਾਂ, ਉਹ ਤਾਂ ਹਾਂ, ਉਹ ਤਾਂ ਹੈ, ਗੱਲ ਸਹੀ ਆ, ਸਹੀ ਆ। ਯਾਰ ਇਹਦੇ ਕੋਲ ਤਾਂ ਕਹਿੰਦੇ ਪੇਪਰ ਵੀ ਨਹੀਂ, ਇਹਦੇ ਕੋਲ ਤਾਂ ਕਹਿੰਦੇ ਇੰਡੀਅਨ ਗਵਰਨਮੈਂਟ ਦੇ ਪੇਪਰ ਤੱਕ ਵੀ ਨਹੀਂ ਹੈ, ਇਕੱਲਾ ਪਾਸਪੋਰਟ ਚੱਕੀ ਫਿਰਦਾ ਹੈ।
ਖਾਤਾ ਜਾਂ ਤਾਂ ਸਰਕਾਰ ਸਿੱਧਾ ਹੀ ਖਵਾਓ। ਨਹੀਂ ਨਹੀਂ ਹੈਗੇ, ਇਹਦੇ ਕੋਲ ਵੋਟ ਹੈਗੀ, ਇਹਦੇ ਘਰ ਦੇ ਕਢਾਈ ਫਿਰਦੇ ਆ।
ਅੱਛਾ, ਵੋਟ ਕਢਾ ਵੀ ਦਿੱਤੀ ਉਹਨਾਂ ਨੇ?
ਵੋਟ ਕਢਾ ਵੀ ਲਈ ਉਹਨਾਂ ਨੇ, ਸਰਟੀਫਾਈਡ ਕਾਪੀ।
ਬਈ ਇਹ ਵੀ ਗੱਲ ਹੈਰਾਨੀ ਦੀ ਗੱਲ ਆ ਵੀ ਕਿਹੜੇ ਹਿਸਾਬ ਨਾਲ ਵੋਟ ਬਣ ਗਈ ਬੰਦੇ ਦੀ। ਦੇਖ ਲਾ ਆਪਣੇ ਇੰਡੀਆ ਦੇ ਵਿੱਚ ਕੀ ਸਿਸਟਮ ਚੱਲਦਾ।
ਦੋ ਹਜ਼ਾਰ ਤੇਰਾਂ ਚ, ਤੇਰਾਂ ਦਾ ਇਹ ਉੱਥੇ ਗਿਆ ਹੋਇਆ ਦੁਬਈ, ਪਰ ਇਹਦੀ ਵੋਟ ਬਣ ਗਈ ਆ, ਬਣੀ ਹੋਈ ਆ।
ਹਾਂ ਹਾਂ, ਠੀਕ ਆ, ਠੀਕ ਆ, ਚਲੋ ਤਾਂ ਫਿਰ।
ਵੋਟਰ ਕਾਰਡ ਹੋਰ ਸਾਰਾ ਕੁਝ ਉਹਨਾਂ ਨੇ ਕਢਾ ਲਿਆ।
ਹਾਂ, ਠੀਕ ਆ।
ਮੈਨੂੰ ਇਹ ਹੈਰਾਨੀ ਸੀ ਵੀ ਇਹਦੇ ਕੋਲ ਵੋਟ ਹੀ ਨਹੀਂ ਹੋਣੀ।
ਹਾਂ
ਹੁਣ ਮੈਂ ਤੁਹਾਨੂੰ ਦੱਸਦਾ, ਦੀਪ ਬਾਈ ਕੋਲੇ ਵੋਟ ਹੈ ਨਹੀਂ ਸੀ, ਨਾਲੇ ਉਹ ਇੰਡੀਆ 'ਚ ਸੀ।
ਹਾਂ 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 ਹਾਂ। ਬਾਈ ਇਹ ਮੈਨੂੰ ਹਨਾ ਗੁੱਸਾ ਪਤਾ ਕਿਹੜੀ ਗੱਲ ਤੋਂ ਆਉਂਦਾ? ਜਦ ਇਹ ਦੀਪ ਦੀਆਂ ਫੋਟੋਆਂ ਨਾਲ ਲਾ ਲਾ ਕੇ ਹਨਾ ਪ੍ਰਚਾਰ ਕਰਦੇ ਨੇ, ਮੈਨੂੰ ਗੁੱਸਾ ਉਹ ਗੱਲ ਤੋਂ ਆਉਂਦਾ ਅਸਲ।
ਨਹੀਂ ਲਾਉਂਦੇ, ਉਹ ਵੀ ਉਦੋਂ ਲਾਈਆਂ ਇਹਨਾਂ ਨੇ ਜਦੋਂ ਮੈਂ ਗਿਆ, ਉਹ ਨਹੀਂ ਲਾ ਰਹੇ।
ਹੂੰ, ਨਹੀਂ ਮੈਂ ਦੇਖੀ ਆ ਬਾਈ ਆਪਣੇ ਲੋਕ ਨਾ ਜਿਹੜੇ, ਚੱਲ ਇਹ ਤਾਂ ਤੁਸੀਂ ਇੱਥੇ ਤੇ ਗਰਾਊਂਡ ਲੈਵਲ ਤੇ ਇਸ ਟਾਈਮ ਜਿਹੜੀ ਸੋਸ਼ਲ ਮੀਡੀਆ ਤੇ ਇਸ ਟਾਈਮ ਕੰਮ।
ਜਿਹੜੇ ਦਿਲੋਂ ਤੁਰੇ ਹੋਏ ਆ ਨਾ, ਉਹ ਲਾਉਂਦੇ ਆ, ਜਿਹੜੇ ਇਹਦੇ ਨਾਲ ਦਿਲੋਂ।
ਹਾਂ।